84 ਚ ਜੋ ਕਤਲੇਆਮ ਕਰਿਆ ਗਿਆ, ਹੁਣ ਉਹੀ ਆ ਰਿਹਾ।
ਬਿਲਕੁਲ।
ਜੋ ਕਤਲੇਆਮ ਕਰਿਆ ਗਿਆ, ਉਹ ਕਿਹਨਾਂ ਨੇ ਕਰਿਆ? ਉਹ ਗੁੰਡਿਆਂ ਨੇ। ਆਰਐਸਐਸ ਨਾਲ ਰਲਿਆ ਹੋਇਆ ਸੀ। ਜਿੱਦੇ ਕਰੋਨਾ ਫੈਲ ਗਿਆ, ਉਹਦੇ ਜਿਹੜੇ ਕਾਤਲਾਂ ਦੇ ਟੋਲੇ ਸੀ, ਉਹ ਆਕਸੀਜਨ ਦੇ ਸਿਲੰਡਰ ਨਹੀਂ ਚੱਕ ਕੇ ਵੰਡ ਰਹੇ ਸੀ, ਉਹ ਸਿੱਖਾਂ ਦੇ ਨੌਜਵਾਨ।
ਸਿੱਖ ਪਰਿਵਾਰਾਂ ਦੇ ਬੱਚੇ ਸਿੱਖੀ ਤੋਂ ਟੁੱਟ ਰਹੇ ਨੇ, ਮਾਡਰਨ ਜ਼ਮਾਨੇ ਨੂੰ ਦੇਖਦੇ ਹੋਏ ਉਸ ਨੂੰ ਅਪਣਾ ਰਹੇ ਨੇ।
ਸਿੱਖੀ ਨੂੰ ਅਸੀਂ ਜਨਮਜਾਤ ਬਣਾਤਾ, ਸਿੱਖੀ ਕੋਈ ਜਨਮਜਾਤ ਨਹੀਂ। ਸਿੱਖੀ ਹੈ ਇੱਕ ਮਰਿਆਦਾ। ਬਾਕੀ ਜਿਹੜੇ ਧਰਮ ਨੇ, ਇਹੀ ਫਰਕ ਹੈ। ਅਸੀਂ ਦੂਜੇ ਨਾਲ ਲੜਾਈ ਜਾਂਦੇ ਹਾਂ, ਉਹ ਤਾਂ ਆਪਦੀ ਮੁਕਤੀ ਦੀ ਗੱਲ ਕਰਦੇ ਨੇ, ਸਿੱਖੀ ਕੋਈ ਮੁਕਤੀ ਦੀ। ਸਿੱਖਾਂ ਦੇ ਬੱਚੇ ਸਿੱਖ ਕਿਉਂ ਰਹਿਣ? ਕੀ ਇਕੱਲੇ ਕੇਸ ਰੱਖਣ ਵਾਸਤੇ? ਕੀ ਸਿੱਖ ਕਹਾਉਣ ਵਾਸਤੇ? ਕੀ ਇਕੱਲਾ ਗਾਤਰਾ ਪਾਉਣ ਵਾਸਤੇ?
ਸਾਡੀ ਸਿੱਖ ਕੌਮ 'ਚ ਫਿਰ ਪ੍ਰਚਾਰ ਦੀ ਕਮੀ ਰਹਿ ਗਈ।
ਸ਼੍ਰੋਮਣੀ ਕਮੇਟੀ ਨੇ ਇਤਿਹਾਸ ਦੀ ਕਿਤਾਬ ਛਾਪੀ, ਉਹਦੇ ਵਿੱਚ ਤਾਂ ਸਾਰਾ ਸਿੱਖੀ ਦੇ ਉਲਟ ਲਿਖਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਦਾ ਦਰਸ਼ਨ ਹੈ ਨਾ, ਇਹ ਸਭ ਤੋਂ ਅਸੀਂ ਕਰਮ ਕਾਂਡੀ ਹਾਂ, ਅਸੀਂ ਵਿਪਰਵਾਦ ਫੈਲਾ ਰਹੇ ਹਾਂ। ਇਹੀ ਤਾਂ ਬ੍ਰਾਹਮਣ ਕਹਿੰਦਾ ਵੀ ਬਚਪਨ 'ਚ ਜਨੇਊ ਪਾ ਦਿਓ। ਜਿੱਦੇ ਅਸੀਂ ਸਿੱਖ ਨੂੰ, ਇਹ ਬੱਚੇ ਨੂੰ ਇਹ ਸਮਝਾਤਾ ਵੀ ਸਿੱਖੀ ਕਿਆ ਚੀਜ਼ ਹੈ, ਉਦੋਂ ਉਹਨੂੰ ਕਹਿਣ ਦੀ ਲੋੜ ਹੀ ਨਹੀਂ।
ਪੀਲੀਭੀਤ ਦੇ ਸਿੱਖਾਂ ਨੇ ਈਸਾਈ ਧਰਮ ਨੂੰ ਅਪਣਾਇਆ, ਤਾਂ ਇਹਨਾਂ ਦੀ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ, ਤਾਂ ਇਹ ਕਰਨੀ ਜਾਇਜ਼ ਆ ਜਾਂ ਨਹੀਂ?
ਇਹ ਮਲਕ ਭਾਗੋਂ ਦਾ ਰੌਲਾ ਜਿਹੜਾ ਧਰਮ ਪਰਿਵਰਤਨ ਹੈ, ਇਹ ਭਾਈ ਲਾਲੋਂ ਦਾ ਰੌਲਾ ਹੀ ਨਹੀਂ।
ਤੁਹਾਡਾ ਨਜ਼ਰੀਆ ਕੀ ਕਹਿੰਦਾ? ਲੰਮੇ ਸਮੇਂ ਤੋਂ ਤੁਸੀਂ ਸਿੱਖ ਧਰਮ ਨੂੰ ਦੇਖ ਰਹੇ ਹੋ, ਇਹ ਗਿਰਾਵਟ ਕਿਉਂ ਆਈ ਹੈ?
ਜਪਜੀ ਸਾਹਿਬ ਦੀਆਂ ਪੌੜੀਆਂ ਦਾ ਹਰੇਕ ਇੱਕ ਪੌੜੀ ਤੇ ਪਾਠ ਕਰੋ ਜਪਜੀ ਸਾਹਿਬ ਦਾ, ਤੁਹਾਡਾ ਫਲਾਣਾ ਕੰਮ ਹੋ ਜਾਊਗਾ, ਕਿਤੇ ਚੋਗਾ ਟੰਗਿਆ। ਅਸੀਂ ਬ੍ਰਾਹਮਣਵਾਦ ਚ ਪੈ ਗਏ, ਵਿਪਰਵਾਦ ਚ ਪੈ ਗਏ। ਇਹ ਗੱਲ ਸਮਝੀਏ, ਵੱਡਾ ਘੱਲੂਘਾਰਾ ਹੋਇਆ, ਛੋਟਾ ਆਪਾਂ ਕਦੇ ਇਤਿਹਾਸ ਸੁਣਾਇਆ? ਆਪਾਂ ਕਦੇ ਇਹ ਸਾਖੀਆਂ ਸੁਣਾਈਆਂ ਨੇ ਵੀ ਕਿਵੇਂ ਸਿੱਖੀ ਨੇ ਕੁਰਬਾਨੀਆਂ ਕਰੀਆਂ? ਕੋਈ ਤਾਂ ਸਮਾਂ ਕਹਿੰਦਾ ਨਾ ਨਾ ਨਾ, ਇੱਥੇ ਇਹ ਨਹੀਂ ਕਰਨਾ। ਉਹ ਭਾਈ, ਜੇ ਸਿੱਖੀ ਦੀਆਂ ਸਾਖੀਆਂ ਉੱਥੇ ਨਹੀਂ ਸੁਣਾਉਣੀਆਂ, ਕੁਰਬਾਨੀ ਦੀਆਂ, ਤਾਕਤ ਲੈਣ ਦੀਆਂ, ਦੁਸ਼ਮਣ ਨੂੰ ਭਜਾਉਣ ਦੀਆਂ, ਹੋਰ ਕਿੱਥੇ ਸੁਣਾਉ?
ਏਕ ਓਂਕਾਰ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਸਿੱਖ ਕੌਮ ਦਾ ਕਿੰਨਾ ਵੱਡਾ ਦੁਖਾਂਤ ਹੈ ਕਿ ਅੱਜ ਸਿੱਖ ਕੌਮ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ। ਪੀਲੀਭੀਤ ਦੇ ਵਿੱਚ ਵੀਡੀਓ ਸਾਹਮਣੇ ਆਉਂਦੀ ਹੈ ਕਿ 3000 ਸਿੱਖ ਪਰਿਵਾਰ ਆਪਣਾ ਧਰਮ ਪਰਿਵਰਤਨ ਕਰ ਰਹੇ ਨੇ, ਈਸਾਈ ਬਣ ਰਹੇ ਨੇ। ਕੀ ਸਾਡੀ ਸਿੱਖ ਕੌਮ ਦੇ ਵਿੱਚ ਪ੍ਰਚਾਰ ਦੀ ਕਮੀ ਰਹਿ ਗਈ ਕਿ ਅੱਜ ਸਿੱਖਾਂ ਨੂੰ ਧਰਮ ਪਰਿਵਰਤਨ ਕਰਨਾ ਪੈ ਰਿਹਾ? ਕੀ ਕਾਰਨ ਬਣਿਆ ਆ ਜਿਹੜੇ ਕਿ ਅੱਜ ਜਿੱਥੇ ਸਿੱਖੀ ਇੰਨੀ ਮਹਿੰਗੀ ਸੀ, ਕਿਸ ਤਰ੍ਹਾਂ ਆਪਣੇ ਜਾਨਾਂ ਵਾਰ ਕੇ ਅਸੀਂ ਸਿੱਖੀ ਦੀ ਦਾਤ ਲਈ ਤੇ ਉਸ ਸਿੱਖੀ ਨੂੰ ਇੰਨੀ ਸਸਤੀ ਬਣਾ ਦਿੱਤਾ ਕਿ ਅੱਜ ਅਸੀਂ ਪੈਸਿਆਂ ਪਿੱਛੇ ਧਰਮ ਪਰਿਵਰਤਨ ਕਰਨ ਲੱਗ ਗਏ। ਸੋ ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਹੀ ਸੂਝਵਾਨ ਡਾਕਟਰ ਪਿਆਰੇ ਲਾਲ ਗਰਗ ਜੀ ਮੌਜੂਦ ਨੇ, ਜੋ ਕਿ ਇਸ ਇਸ ਦੁਖਾਂਤ ਤੇ ਇਸ ਜੋ ਇਹ ਵਾਪਰ ਰਿਹਾ, ਕਿਉਂਕਿ ਸਿੱਖ ਕੌਮ ਤੇ ਲਗਾਤਾਰ ਹਮਲੇ ਹੋ ਰਹੇ ਨੇ। ਪਹਿਲਾਂ ਅਸੀਂ ਦੇਖਦੇ ਸੀਗੇ ਕਿ ਸਿੱਖ ਪਰਿਵਾਰਾਂ ਦੇ ਬੱਚੇ ਖੁਦ ਆਪਣੇ ਕੇਸ ਕਤਲ ਕਰਵਾ ਰਹੇ ਨੇ, ਤੇ ਇੱਕ ਇਹ ਹੋ ਗਿਆ ਕਿ ਜਵਾਨੀ ਜਿਹੜੀ ਉਹ ਬਾਹਰ ਨੂੰ ਜਾ ਰਹੀ ਹੈ। ਹੁਣ ਦੂਜੇ ਪਾਸੇ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੇ ਧਰਮ ਪਰਿਵਰਤਨ ਵੀ ਕਰ ਰਹੇ ਨੇ ਸਿੱਖ, ਉਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਕਿ ਸਾਬਤ ਸੂਰਤ ਸਜਿਆ ਹੋਇਆ ਪੂਰੇ ਸਿੱਖ ਪਰਿਵਾਰ ਆ ਜਿਹੜੇ ਈਸਾਈ ਧਰਮ ਦੇ ਵਿੱਚ ਜਾ ਰਹੇ ਨੇ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪਿਆਰੇ ਲਾਲ ਗਰਗ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਗ ਜੀ, ਕੀ ਕਹਿਣਾ ਚਾਹੋਗੇ, ਅੱਜ ਇਹ ਸਮੇਂ-ਸਮੇਂ ਤੇ ਚੀਜ਼ਾਂ ਦੇਖਣ ਨੂੰ ਮਿਲਦੀਆਂ ਕਿ ਪਹਿਲਾਂ ਜੇ ਅਸੀਂ ਦੇਖਦੇ ਕਿ ਸਾਡੇ ਸਿੱਖ ਪਰਿਵਾਰਾਂ ਦੇ ਬੱਚੇ ਸਿੱਖੀ ਤੋਂ ਟੁੱਟ ਰਹੇ ਨੇ, ਮਾਡਰਨ ਜ਼ਮਾਨੇ ਨੂੰ ਦੇਖਦੇ ਹੋਏ ਉਸ ਨੂੰ ਅਪਣਾ ਰਹੇ ਨੇ, ਤੇ ਹੁਣ ਆ ਪੀਲੀਭੀਤ ਤੋਂ ਇਹੋ ਜਿਹੀ ਵੀਡੀਓ ਸਾਹਮਣੇ ਆਈ ਕਿ ਜਿਹੜਾ ਸਿੱਖ ਪਰਿਵਾਰਾਂ ਦੇ ਬੱਚੇ, ਸਿੱਖ ਪਰਿਵਾਰ ਆ ਜਿਹੜੇ ਤਕਰੀਬਨ 3000 ਜਿਹੜੇ ਕਿ ਧਰਮ ਪਰਿਵਰਤਨ ਕਰ ਗਏ ਨੇ।
ਦੇਖੋ, ਗੱਲ ਇਹ ਹੈ ਵੀ ਸਿੱਖੀ 'ਚ ਕੋਈ ਧਰਮ ਪਰਿਵਰਤਨ ਨਾਂ ਦੀ ਕੋਈ ਚੀਜ਼ ਨਹੀਂ, ਨਾ ਘਰ ਵਾਪਸੀ ਨਾਂ ਦੀ ਚੀਜ਼ ਹੈ। ਅਸਲ 'ਚ ਅਸੀਂ ਇਹ ਬ੍ਰਾਹਮਣਵਾਦ ਚੋਂ ਨਿਕਲੀ ਹੋਈ ਗੱਲ ਹੈ। ਸਿੱਖੀ ਤਾਂ ਜਿਹੜੀ ਹੈ, ਜਦ ਬੰਦਾ ਅੰਮ੍ਰਿਤ ਛਕਦਾ ਹੈ ਜਿਹੜਾ ਸਿੰਘ, ਉਹ ਕੀ ਕਹਿੰਦਾ ਹੈ? ਮੇਰਾ ਬਾਪ ਕੌਣ? ਗੁਰੂ ਗੋਬਿੰਦ ਸਿੰਘ। ਮੇਰੀ ਮਾਤਾ ਕੌਣ? ਮਾਤਾ ਸਾਹਿਬ ਦੇਵਾ। ਤੇ ਮੇਰਾ ਜਗ੍ਹਾ ਰਹਿਣ ਵਾਲਾ ਮੈਂ ਕਿੱਥੋਂ ਦਾ? ਅਨੰਦਪੁਰ ਸਾਹਿਬ ਦਾ। ਤੇ ਫਿਰ ਪਰਿਵਰਤਨ ਤੇ ਨਾਮ ਪਰਿਵਰਤਨ ਦੀ ਕਿਹੜੀ ਗੱਲ ਆ ਗਈ? ਇਹੀ ਝਗੜਾ ਹੈ। ਸਿੱਖੀ ਨੂੰ ਅਸੀਂ ਜਨਮਜਾਤ ਬਣਾਤਾ, ਸਿੱਖੀ ਕੋਈ ਜਨਮਜਾਤ ਨਹੀਂ। ਸਿੱਖੀ ਹੈ ਇੱਕ ਮਰਿਆਦਾ, ਸਿੱਖੀ ਹੈ ਜੀਵਨ ਦਾ ਇੱਕ ਤੌਰ ਤਰੀਕਾ, ਸਿੱਖੀ ਹੈ ਜੀਵਨ ਦੇ ਵਿੱਚ ਰੂਹਾਨੀਅਤ, ਇਨਸਾਨੀਅਤ, ਸਿਆਸਤ, ਧਰਮ ਤੇ ਆਪਣਾ ਅਰਥਚਾਰਾ, ਸਮਾਜ, ਇਹ ਸਾਰਿਆਂ ਦਾ ਮੇਲ ਹੈ। ਬਾਕੀ ਜਿਹੜੇ ਧਰਮ ਨੇ, ਇਹੀ ਫਰਕ ਹੈ। ਅਸੀਂ ਦੂਜਿਆਂ ਨਾਲ ਲੜਾਈ ਜਾਂਦੇ ਹਾਂ, ਉਹ ਤਾਂ ਆਪਦੀ ਮੁਕਤੀ ਦੀ ਗੱਲ ਕਰਦੇ ਨੇ। ਸਿੱਖੀ ਕੋਈ ਮੁਕਤੀ ਦੀ ਕਹਿੰਦੇ, ਰਾਜ ਨ ਚਾਹੋ ਮੁਕਤ ਨ ਚਾਹੋ, ਮੈਂ ਮੰਗੋ ਨਾਮ ਤੁਮਾਰਾ ਜੀ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨ ਕਰਤੇ ਆਪਣੇ ਗੁਰ ਪ੍ਰਸਾਦੇ। ਸੋ ਸਿੱਖੀ ਚ ਇਹੋ ਜਿਹਾ ਕੋਈ ਸੰਕਲਪ ਹੀ ਨਹੀਂ ਹੈ। ਇਹ ਸੰਕਲਪ ਸੀ। ਦੂਜਾ ਪਾਸਾ ਵੀ ਸਿੱਖੀ ਨੂੰ ਜਦ ਅਸੀਂ ਕਹਿੰਦੇ ਹਾਂ ਸਸਤਾ ਹੋ ਗਿਆ, ਮਹਿੰਗਾ ਹੋ ਗਿਆ, ਜਦ ਈਸਾਈਆਂ ਦਾ ਰਾਜ ਸੀ ਉਦੋਂ ਤਾਂ ਇੰਨੇ ਸਿੱਖ ਨਹੀਂ ਕਨਵਰਟ ਹੋਏ, ਹੁਣ ਕਿਉਂ ਹੋ ਰਹੇ ਨੇ? ਇਹ ਗੱਲ ਸੋਚਣ ਦੀ ਬਜਾਏ ਅਸੀਂ ਇਸ ਤੇ ਛਾਤੀ ਪਿੱਟਣਾ ਸ਼ੁਰੂ ਕਰਨਾ, ਹਾਏ ਆਹ ਹੋ ਗਿਆ, ਹਾਏ ਆਹ ਹੋ ਗਿਆ।
ਤੁਹਾਨੂੰ ਕੀ ਲੱਗਦਾ ਫਿਰ ਸਿੱਖਾਂ ਦੀ ਕਮੀ ਹੈ?
ਬੱਚਾ, ਸਿੱਖਾਂ ਦੇ ਬੱਚੇ ਕੇਸ ਕਟਾ ਰਹੇ ਨੇ, ਇਹ ਤਾਂ ਕੋਈ ਸ਼ੱਕ ਨਹੀਂ, ਜਾ ਕੇ ਦੇਖ ਲਓ। ਸਿੱਖਾਂ ਦੇ ਬੱਚੇ ਸਿੱਖ ਕਿਉਂ ਰਹੇ ਨੇ? ਜਾਂ ਕੋਈ ਵੀ ਬੰਦਾ, ਕੋਈ ਵੀ ਨੌਜਵਾਨ ਲੜਕਾ ਲੜਕੀ, ਕੋਈ ਗੱਭਰੂ ਮੁਟਿਆਰ ਸਿੱਖੀ ਵੱਲ ਕਿਉਂ ਖਿੱਚਿਆ ਜਾਵੇ? ਕੀ ਇਕੱਲੇ ਕੇਸ ਰੱਖਣ ਵਾਸਤੇ? ਕੀ ਸਿੱਖ ਕਹਾਉਣ ਵਾਸਤੇ? ਕੀ ਇਕੱਲਾ ਗਾਤਰਾ ਪਾਉਣ ਵਾਸਤੇ? ਨਹੀਂ। ਸਿੱਖੀ ਦੀ ਜਿਹੜੀ ਰੂਹਾਨੀ ਤਾਕਤ ਹੈ, ਗੁਰੂ ਗ੍ਰੰਥ ਸਾਹਿਬ ਨੂੰ, Sikh Itihas ਨੂੰ ਸਮਝਣਾ, ਉਹ ਤਾਂ ਅਸੀਂ ਦੱਸਦੇ ਨਹੀਂ। ਅਸੀਂ ਕਰਮ ਕਾਂਡੀ ਹਾਂ, ਅਸੀਂ ਵਿਪਰਵਾਦ ਫੈਲਾ ਰਹੇ ਹਾਂ। ਇਹੀ ਤਾਂ ਬ੍ਰਾਹਮਣ ਕਹਿੰਦਾ ਵੀ ਬਚਪਨ 'ਚ ਜਨੇਊ ਪਾ ਦਿਓ, ਮੁੱਲਾ ਕਹਿੰਦਾ ਇਹਦੀ ਸੁੰਨਤ ਕਰ ਦਿਓ, ਅਸੀਂ ਕਹਿੰਦੇ ਇਹਨੂੰ ਬਈ ਆਹ ਸਿੱਖ ਬਣਾ ਦਿਓ, ਬਸ ਇੰਨਾ 'ਚ ਫਰਕ ਤਾਂ ਕੋਈ ਨਹੀਂ ਸਾਡੇ 'ਚ। ਅਸੀਂ ਬ੍ਰਾਹਮਣਵਾਦ 'ਚ ਪੈ ਰਹੇ ਹਾਂ। ਇਹ ਜਿੱਦੇ ਅਸੀਂ ਸਿੱਖ ਨੂੰ ਇਹ ਬੱਚੇ ਨੂੰ ਇਹ ਸਮਝਾਤਾ ਵੀ ਸਿੱਖੀ ਕਿਆ ਹੀਰਾ ਹੈ, ਉਦੋਂ ਉਹਨੂੰ ਕਹਿਣ ਦੀ ਲੋੜ ਹੀ ਨਹੀਂ। ਉਹਨੂੰ ਕੋਈ ਧਰਮ ਪਰਿਵਰਤਨ। ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ ਗਈ, ਕੇਸ ਨਹੀਂ ਕਤਲ ਕਰਵਾਇਆ।
ਬਿਲਕੁਲ,
ਕਿਉਂ? ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਗਿਆ, ਉਦੋਂ ਤਾਂ ਜੇ ਅੰਮ੍ਰਿਤਾ ਦਾ ਵੀ ਕੰਮ ਨਹੀਂ ਸੀ ਵੀ ਕਰਾਮਾਤ ਦਿਖਾਓ।
ਜੀ,
ਜਦੋਂ ਉਹਨੇ ਦੇਖਿਆ ਵੀ ਇਹਨਾਂ ਨੂੰ ਨਹੀਂ ਸਮਝਣਾ, ਉਹਨੇ ਇੱਕ ਧਾਗਾ ਬੰਨ੍ਹ ਲਿਆ ਪਰਚੀ ਲਿਖ ਕੇ ਕਿ ਵੀ ਆਹ ਲਓ, ਹੁਣ ਤੁਸੀਂ ਤਲਵਾਰ ਮਾਰੋਗੇ, ਮੇਰਾ ਸਿਰ ਨਹੀਂ ਕੱਟ ਸਕਦਾ। ਤੇ ਉਹ ਜਦ ਸਿਰ ਤਾਂ ਕੱਟ ਹੀ ਜਾਣਾ ਸੀ, ਉਹ ਦੇਖਿਆ ਉਹਦੇ 'ਚ ਲਿਖਿਆ ਸੀਸ ਦੀਆ ਸਿਰ ਨਾ ਦੀਆ। ਤੋ ਅਸੀਂ ਸਿੱਖੀ ਦੇ ਵਿੱਚ ਤਾਂ ਅਸੀਂ ਹਰੇਕ ਨੂੰ ਇਹਨੇ ਕੇਸ ਕਿਉਂ ਨਹੀਂ ਰੱਖੇ? ਉਹ ਇੱਕ ਦਿਨ ਮੈਂ ਅਮਰੀਕਾ 'ਚ ਕੋਈ ਸੀਗਾ ਆਨਲਾਈਨ ਪ੍ਰੋਗਰਾਮ, ਇੱਕ ਬੰਦਾ ਉਹਨੇ ਬੰਨੀ ਤਾਂ ਟੋਪੀ ਦੀ ਤਰ੍ਹਾਂ ਪੱਗ ਵੀ ਨਹੀਂ ਸੀ, ਪਟਕਾ ਜਮਾਂ ਟੋਪੀ ਦੀ ਤਰ੍ਹਾਂ, ਬੋਲਦਾ ਵੀ ਅੰਗਰੇਜ਼ੀ। ਮੈਨੂੰ ਕਹਿੰਦਾ ਤੁਸੀਂ ਸ਼ਬਦ ਗੁਰਬਾਣੀ ਦੇ ਬੋਲੋਗੇ ਜੇ ਤੁਸੀਂ ਸਿਰ ਢੱਕ ਲਓ ਤਾਂ ਚੰਗਾ। ਮੈਂ ਕਿਹਾ ਮੈਂ ਸਿਰ ਤਾਂ ਢੱਕ ਲੂੰਗਾ, ਫਿਰ ਤੁਸੀਂ ਕਹੋਗੇ ਵੀ ਦਾੜ੍ਹੀ ਕੇਸ ਲਿਆ, ਉਹ ਮੈਂ ਕਿੱਥੋਂ ਲਿਆਊਂ? ਫਿਰ ਤੁਸੀਂ ਕਹੋਗੇ ਗਲੀ 'ਚ ਜਾਂਦਾ ਕੋਈ ਸੁਣ ਰਿਹਾ ਉਹਨੂੰ ਬੰਦ ਕਰ, ਕਿਉਂਕਿ ਗਲੀ 'ਚ ਵੀ ਲੋਕ ਤਾਂ ਲੰਘ ਰਹੇ ਨੇ। ਇਹ ਬ੍ਰਾਹਮਣਵਾਦ ਹੈ ਸਿੱਖੀ ਦਾ। ਅਸੀਂ ਕਹਿੰਦੇ ਹਾਂ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਅਸੀਂ ਨਹੀਂ ਕਹਿੰਦੇ ਬਾਣੀ ਕਿਹੜੀ ਹੈ, ਅਸੀਂ ਦੱਸਿਆ ਬਾਣੀ ਦਾ ਵੀ ਇਹ ਬਾਣੀ ਦੇ ਅੰਮ੍ਰਿਤ ਕਿਹੜੇ ਨੇ। ਅਸੀਂ ਜਾਤ ਪਾਤ 'ਚ ਅਸੀਂ ਪੈਂਦੇ ਹਾਂ ਜਦ ਕਿ ਕਿਹਾ ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ।
ਜੀ,
ਠੀਕ ਹੈ, ਜਾਤ ਕਾ ਗਰਬ ਕਰੇ ਮੂਰਖ ਗਵਾਰਾ, ਇਸ ਗਰਬ ਤੇ ਉਪਜੇ ਬਹੁਤ ਬੇਕਾਰਾ। ਠੀਕ ਹੋ ਗਿਆ। ਫਿਰ ਦੂਜਾ ਅਸੀਂ ਕਹਿੰਦੇ ਅਵਲ ਅਲੋ ਇੱਕ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਆਪਾਂ ਮੰਨਦੇ ਆ ਇਹ ਗੱਲ ਨੂੰ? ਨਹੀਂ ਮੰਨਦੇ। ਉਹ ਤੋਂ ਪਤਾ ਨਹੀਂ ਕਿੰਨੀਆਂ ਟਕਸਾਲਾਂ ਬਣਾਈਆਂ ਹੋਈਆਂ ਨੇ, ਕਿੰਨੇ ਅਸੀਂ ਰਹਿ ਰੀਤਾਂ ਬਣਾਈਆਂ ਹੋਈਆਂ ਨੇ, ਕਿੰਨੇ ਅਸੀਂ ਵੱਖਰੇ ਵੱਖਰੇ ਅੰਮ੍ਰਿਤ ਵੀ ਕਈ ਕਈ ਕਿਸਮ ਦੇ ਬਣਾ ਲਏ। ਸੋ ਅਸੀਂ ਗੁਰਬਾਣੀ ਦੀ ਬਜਾਏ ਆਹ ਕਰਮਕਾਂਡ ਚ ਪੈ ਰਹੇ ਹਾਂ ਸਾਰੇ, ਉਹਨੂੰ ਕਰਮਕਾਂਡ ਦੇ ਰੂਪ ਚ ਦੇਖਦੇ ਹਾਂ। ਇਹ ਨਹੀਂ ਮੈਂ ਕਹਿੰਦਾ ਵੀ ਇਹ ਨਹੀਂ ਕਰਨਾ ਚਾਹੀਦਾ, ਪਰ ਜੇ ਗੁਰਬਾਣੀ ਦੇ ਨਾਲ ਜੀਵਨ ਨਹੀਂ ਜੀਣਾ ਫਿਰ ਇਹ ਵਿਅਰਥ ਹੈ। ਇਹ ਫਿਰ ਉਹੇ ਜਿਹਾ ਵੀ ਜਿਵੇਂ ਮੈਂ ਕਹਿਣਾ ਤਾਂ ਔਖਾ ਲੱਗਦਾ, ਮੋਦੀ ਸਾਹਿਬ ਹੁਣ ਵਰਦੀ ਪਾ ਕੇ ਆਪਦੇ ਫੋਟੋਆਂ ਖਿਚਾਈ ਜਾਂਦੇ ਨੇ, ਇਹਨਾਂ ਉਹ ਫੌਜੀ ਨਹੀਂ ਬਣਦੇ, ਨਾ ਉਹਨਾਂ ਨੇ ਕੋਈ ਹਵਾਈ ਜਹਾਜ਼ ਚਲਾਇਆ। ਸੋ ਜਦ ਤੁਸੀਂ ਕੋਈ ਜੇ ਸਿੱਖੀ ਚ ਆਉਣਾ ਤਾਂ ਤੁਹਾਨੂੰ ਉਹ ਵਸਤਰਾਂ ਦੀ ਲੋੜ ਹੈ, ਉਹ ਰਹਿਤ ਮਰਿਆਦਾ ਦੀ ਲੋੜ ਹੈ, ਪਰ ਕਦੀ ਰਹਿਤ ਮਰਿਆਦਾ ਸਿੱਖੀ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ ਜਾਂ ਪੀਲੀਭੀਤ ਦੇ ਸਿੱਖਾਂ ਨੇ ਈਸਾਈ ਧਰਮ ਨੂੰ ਅਪਣਾਇਆ, ਤਾਂ ਇਹਨਾਂ ਦੀ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ, ਇਸ ਵੀਡੀਓ ਨੂੰ ਦੇਖ ਕੇ ਸਾਰੇ ਹੀ ਲੋਕ ਨਿੰਦਾ ਕਰ ਰਹੇ ਨੇ, ਤਾਂ ਇਹ ਕਰਨੀ ਜਾਇਜ਼ ਆ ਜਾਂ ਨਹੀਂ ਜਾਇਜ਼?
ਨਹੀਂ, ਨਿੰਦਾ ਤਾਂ ਕਰਨੀ ਚਾਹੀਦੀ, ਗਲਤ ਤਾਂ ਗਲਤ ਹੈ, ਪਰ ਜਿੱਦੇ ਸਤਕਾਰ ਕਮੇਟੀ ਵਾਲੇ ਆਉਂਦੇ ਨੇ, ਕਿਸੇ ਗਰੀਬ ਦੇ ਘਰੋਂ ਗੁਟਕਾ ਚੱਕ ਕੇ ਲੈ ਜਾਂਦੇ ਨੇ ਵੀ ਤੂੰ ਤਾਂ ਜੀ ਬੇਅਦਬੀ ਕਰਨਾ, ਫਿਰ ਤਾਂ ਸਿੱਖੀ ਮਹਿਲਾਂ ਜਾ ਰਹੀ ਨਾ। ਜੇ ਕਹਿੰਦੇ ਵੀ ਜੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਏਦਾਂ ਕਮਰਾ ਹੋਣਾ ਚਾਹੀਦਾ। ਇਹ ਹੁਣ ਜਿਹੜਾ ਬੰਦਾ ਝੌਂਪੜੀ ਚ ਰਹਿੰਦਾ ਤਾਂ ਮਤਲਬ ਗੁਰੂ ਗ੍ਰੰਥ ਸਾਹਿਬ ਪੜ੍ਹ ਹੀ ਨਹੀਂ ਸਕਦਾ। ਜਿਹੜਾ ਬੰਦਾ ਦਿਹਾੜੀ ਕਰਦਾ ਤਾਂ ਜੇਬ 'ਚ ਗੁਟਕਾ ਰੱਖ ਹੀ ਨਹੀਂ ਸਕਦਾ।
ਫਿਰ ਸਿੱਖੀ ਕਿਹਦੀ ਹੋ ਗਈ? ਭਾਈ ਲਾਲੋਂ ਦੀ ਨਹੀਂ ਰਹੀ।
ਤੁਹਾਨੂੰ ਲੱਗਦਾ ਸਿੱਖੀ ਧਰਮ ਨੂੰ ਅਪਣਾਉਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਜ਼ਰੂਰੀ ਹੈ?
ਨਹੀਂ ਨਹੀਂ, ਮੈਂ ਕਹਿੰਦਾ ਵੀ ਸਿੱਖੀ ਕਿਹਦੀ ਹੋ ਗਈ ਫਿਰ?
ਹੂੰ ਹੂੰ
ਭਾਈ ਲਾਲੋਂ ਦੀ ਸਿੱਖੀ ਦੇ ਬਜਾਏ ਤੁਸੀਂ ਮਲਕ ਭਾਗਾਂ ਦੀ ਬਣਾਤੀ। ਜਿੱਦੇ ਮਲਕ ਭਾਗਾਂ ਦੀ ਬਣਾਤੀ, ਫਿਰ ਉਹ ਦੂਜੇ ਮਲਕ ਭਾਗੋ ਆ ਜਾਣਗੇ।
ਹੂੰ ਹੂੰ
ਇਹ ਮਲਕ ਭਾਗਾਂ ਦਾ ਰੌਲਾ ਜਿਹੜਾ ਧਰਮ ਪਰਿਵਰਤਨ ਹੈ, ਇਹ ਭਾਈ ਲਾਲੋਂ ਦਾ ਰੌਲਾ ਹੀ ਨਹੀਂ।
ਹੂੰ ਜੀ।
ਭਾਈ ਲਾਲੋ ਤਾਂ ਧਰਮ ਪਰਿਵਰਤਨ ਕਰਦਾ ਹੀ ਨਹੀਂ, ਉਹ ਤਾਂ ਆਪਦਾ ਉੱਥੇ ਆਰੀ ਨਾਲ ਕੰਮ ਵੀ ਕਰੀ ਜਾਂਦਾ ਤੇ ਨਾਲੇ ਹੱਥ ਪਾਉ ਸਭ ਕਾਮ ਕਰ ਚੀਤ।
ਹੂੰ
ਅਸੀਂ ਤਾਂ ਸਿੱਖੀ ਤੋਂ ਬੇਮੁਖ ਹਾਂ। ਸਿੱਖੀ ਤਾਂ ਕਹਿੰਦੇ ਹੱਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਉਹ ਕਹਿੰਦੇ ਨਾ ਨਾ ਨਾ, ਤੂੰ ਚਿੱਤ ਨਹੀਂ ਰੱਖ ਸਕਦਾ ਨਿਰੰਜਨ ਨਾਲ, ਪਹਿਲਾਂ ਇੱਛਾ ਸਾਫ਼ ਕਰ ਹੋ।
ਹੂੰ ਹੂੰ
ਫਿਰ ਬਾਬੇ ਨੇ ਕਿਉਂ ਕਿਹਾ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਬਾਹਰੋਂ ਧੋਤੀ ਤੁਮੜੀ ਅੰਦਰ ਵਿਸਨ ਕੋਰ ਜੀਓ।
ਹੂੰ
ਸੋ ਇਸ ਕਰਕੇ ਆਪਾਂ ਇੱਕ ਗੱਲ ਨੂੰ ਐ ਸਮਝ ਕੇ ਚੱਲੀਏ ਵੀ ਸਿੱਖੀ 'ਚ ਜਿਹੜੇ ਪਰਿਵਰਤਨ ਆ ਰਹੇ ਨੇ, ਜਦ ਅਸੀਂ ਉਹਨਾਂ ਨੂੰ ਬਰਾਬਰ ਦਾ ਜੀਵਨ ਨਹੀਂ ਮੰਨਣ ਨੂੰ ਤਿਆਰ।
ਹੂੰ ਜੀ।
ਜੇ ਮੰਨਦੇ ਹਾਂ ਤਾਂ ਠੀਕ ਹੈ, ਬਲਕਿ ਮੈਂ ਕਹਾਂਗਾ ਸਿੱਖੀ ਦੇ ਅਜੇ ਆਏ ਨਹੀਂ, ਨਹੀਂ ਤਾਂ ਪਤਾ ਨਹੀਂ ਕਿੰਨੇ ਹੋਰ ਬਦਲ ਜਾਂਦੇ।
ਹੂੰ
ਸਿੱਖੀ ਦੀ ਇੱਕ ਤਾਕਤ ਹੈ ਵੀ ਕਿਸੇ ਗੁਰਦੁਆਰੇ ਜਾ ਲਓ ਤੁਸੀਂ, ਕੋਈ ਬ੍ਰਾਹਮਣਵਾਦੀ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਉੱਥੇ ਜਿਹੜਾ ਮਰਜ਼ੀ ਜਾ ਕੇ ਲੰਗਰ ਛਕਣ ਲੱਗ ਗਿਆ, ਉਹਨੂੰ ਕੋਈ ਨਹੀਂ ਪੁੱਛਦਾ ਤੂੰ ਕਿਹੜੀ ਜਾਤ ਦਾ, ਕਿਹੜੇ ਧਰਮ ਦਾ, ਤੇ ਤੂੰ ਮੀਟ ਖਾਂਦਾ ਜਾਂ ਨਹੀਂ ਖਾਂਦਾ।
ਹੂੰ ਹੂੰ ਹੂੰ
ਉੱਥੇ ਸਿਗਰਟਾਂ ਪੀਣ ਵਾਲੇ ਵੀ ਬੈਠ ਕੇ ਜਾ ਕੇ ਲੰਗਰ ਛਕ ਸਕਦੇ ਨੇ, ਕਿ ਜੇਬ 'ਚ ਸਿਗਰਟ ਨਹੀਂ ਹੋਣੀ ਚਾਹੀਦੀ, ਉਦੋਂ ਨਹੀਂ ਪੀਣੀ। ਇੱਦੋਂ ਅੱਗੇ ਕੀਰਤਨ ਸੁਣਨ ਲੱਗ ਜੇ ਕੋਈ ਜਾ ਕੇ ਮੱਥਾ ਟੇਕੋ, ਕੋਈ ਨਹੀਂ ਰੋਕਦਾ।
ਹੂੰ
ਆਹ ਜਿਹੜੇ ਹਿੰਦੂਆਂ ਦੇ ਮੰਦਿਰ ਨੇ ਨਾ, ਉੱਥੇ ਰਾਸ਼ਟਰਪਤੀ ਨੂੰ ਦੇਸ਼ ਦੇ ਨੂੰ ਨਹੀਂ ਅੰਦਰ ਜਾਣ ਦਿੱਤਾ ਗਿਆ।
ਹੂੰ ਹੂੰ
ਆਹ ਬੀਬੀ ਰਾਸ਼ਟਰਪਤੀ ਹੈ, ਇਹਨੂੰ ਨਹੀਂ ਅੰਦਰ ਜਾਣ ਦਿੱਤਾ ਗਿਆ ਗਰਭਗ੍ਰਹਿ 'ਚ।
ਹੂੰ
ਸੋ ਸਿੱਖੀ ਦੀ ਤਾਕਤ ਹੈ।
ਹੂੰ
ਇਹ ਤਾਕਤ ਅਸੀਂ ਦੇਖਦੇ ਨਹੀਂ ਸੀ, ਉਹੋ ਜਿਹੇ ਬ੍ਰਾਹਮਣਵਾਦੀ ਬਣਨ ਲੱਗੇ ਵੀ ਜਿਵੇਂ ਉਹ ਨਹੀਂ ਅੰਦਰ ਜਾਣ ਦਿੰਦੇ, ਅਸੀਂ ਵੀ ਨਾ ਜਾਣ ਦਈਏ। ਇਹ ਫਰਕ ਹੈ, ਸਾਨੂੰ ਸਮਝਣਾ ਪਊ ਸਿੱਖੀ ਕਿੱਥੇ ਖੜੀ ਹੈ।
ਹੂੰ। ਤੁਹਾਡਾ ਨਜ਼ਰੀਆ ਕੀ ਕਹਿੰਦਾ? ਲੰਮੇ ਸਮੇਂ ਤੋਂ ਤੁਸੀਂ ਸਿੱਖ ਧਰਮ ਨੂੰ ਦੇਖ ਰਹੇ ਹੋ, ਇਹ ਗਿਰਾਵਟ ਕਿਉਂ ਆਈ ਹੈ?
ਇਹ ਗਿਰਾਵਟ ਇਸ ਕਰਕੇ ਆਈ ਹੈ ਕਿ ਅਸੀਂ ਜਿਹੜਾ ਸਿੱਖੀ ਦੀ ਗੁੱਡੀ ਹੈ ਉਹਨੂੰ ਛੱਡਤਾ, ਸਿੱਖੀ ਦੀ ਰੂਹਾਨੀਅਤ ਨੂੰ ਛੱਡਤਾ, ਸਿੱਖੀ ਜੀਵਨ ਛੱਡਤਾ।
ਹੂੰ ਹੂੰ
ਅਸੀਂ ਘਾਲ ਖਾਏ ਕੇ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ ਦੀ ਬਜਾਏ ਅਸੀਂ ਸਿਰਫ ਸਿਆਸਤ, ਧਰਮ ਨੂੰ ਸਿਆਸਤ ਵਾਸਤੇ ਵਰਤਣ ਲੱਗੇ, ਵੋਟਾਂ ਵਾਸਤੇ ਵਰਤਣ ਲੱਗੇ ਜਾਂ ਕਰਮ ਕਾਂਡ 'ਚ ਵਰਤਣ ਲੱਗੇ।
ਹੂੰ
ਕਿ ਵੀ ਇੱਥੇ ਬਾਉਲੀ ਸਾਹਿਬ ਤੇ ਬੈਠ ਕੇ ਜੀ 40 ਜਪਜੀ ਸਾਹਿਬ ਦੀਆਂ ਪੌੜੀਆਂ ਦਾ ਹਰੇਕ ਇੱਕ ਪੌੜੀ ਤੇ ਪਾਠ ਕਰੋ ਜਪਜੀ ਸਾਹਿਬ ਦਾ, ਤੁਹਾਡਾ ਫਲਾਣਾ ਕੰਮ ਹੋ ਜਾਊਗਾ, ਕਿਤੇ ਚੋਗਾ ਟੰਗਿਆ।
ਹੂੰ ਹੂੰ
ਅਸੀਂ ਬ੍ਰਾਹਮਣਵਾਦ 'ਚ ਪੈ ਗਏ, ਵਿਪਰਵਾਦ 'ਚ ਪੈ ਗਏ। ਜਿੰਨਾ ਜਿੰਨਾ ਅਸੀਂ ਵਿਪਰਵਾਦ ਛੱਡੀ ਜਾਵਾਂਗੇ, ਉਨਾ ਸਿੱਖੀ ਕਿੱਡਾ ਵੱਡਾ ਗੁਣ ਹੈ। ਦੇਖੋ ਕਿੱਥੇ ਸਿੱਖੀ, ਸਿੱਖੀ ਜਾਤ ਪਾਤ ਨਹੀਂ।
ਹੂੰ
ਸਿੱਖੀ ਕਹਿੰਦੇ ਕਿਰਤ ਕਰੋ, ਘਾਲ ਖਾ ਕੇ ਛੱਤੋਂ ਦੇ ਨਾਨਕ ਰਾਹ ਪਛਾਣੇ ਸੇ।
ਹੂੰ ਹੂੰ
ਸਿੱਖੀ ਕਹਿੰਦੀ ਆਪਦੇ ਕੰਮ 'ਚ ਮਾਰੋ, ਵੈਦਾ ਵੈਸੋ ਵੈ ਤੂੰ ਪਹਿਲਾਂ ਰੋਗ ਪਛਾਣ। ਜੇ ਸਿੱਖੀ ਕਹਿੰਦੀ ਹੈ ਐਸਾ ਦਾਰੂ ਲੋੜਵਾ ਜਿਤ ਵੰਝੇ ਰੋਗਾਂ ਕਾਰਨ ਸਾਰੇ ਰੋਗਾਂ ਨੂੰ ਦੂਰ ਕਰੋ। ਹੁਣ ਕੱਲਾ ਇਹੀ ਤਾਂ ਨਹੀਂ ਨਾ ਵੀ ਧਰਮ ਪਰਿਵਰਤਨ ਹੋ ਰਿਹਾ, ਜਿਹੜੇ ਰੋਮਾਂ ਦੀ ਬੇਅਦਬੀ ਕਰ ਰਹੇ ਨੇ ਇਹ ਵੀ ਤਾਂ ਅਸਲੀ ਸਮੱਸਿਆ ਹੈ, ਜਿਹੜੇ ਇਹ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਨੇ ਇਹ ਵੀ ਤਾਂ ਸਮੱਸਿਆ। ਬਾਬੇ ਨੇ ਤਾਂ ਕਿਹਾ ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਬਾਬੇ ਨੇ ਤਾਂ ਕਿਹਾ ਜੱਗ ਗਿਆਨੀ ਵਿਰਲਾ ਚਾਰੀ, ਜੱਗ ਪੰਡਤ ਵਿਰਲਾ ਵਿਚਾਰੀ। ਜਾਂ ਬਾਬੇ ਨੇ ਤਾਂ ਕਿਹਾ ਵੀ ਤੁਹਾਨੂੰ ਡਰਨ ਦੀ ਕੀ ਲੋੜ ਹੈ, ਅੱਜ ਅਸੀਂ ਉਹਦੇ ਵਾਸਤੇ ਡਰੀ ਜਾਂਦੇ ਹਾਂ।
ਹੂੰ ਹੂੰ ਜੀ।
ਜੇ ਲੱਭ ਤਾਂ ਨਹੀਂ ਕਿਹਾ, ਬਾਬਾ ਫਰੀਦ ਨੇ ਕਿਹਾ ਨਹੀਂ, ਜੇ ਲੱਭ ਤਾਂ ਨਹੀਂ ਕਿਹਾ, ਲੱਭ ਤਾਂ ਕੂੜਾ ਨਹੀਂ, ਕਿਚਰ ਝੱਟ ਲੰਘਾਈ ਹੈ ਛੱਪੜ ਟੁੱਟੇ ਮੇ। ਜੇ ਲਾਲਚ, ਜੇ ਸਿੱਖੀ ਲਾਲਚ ਦਿੰਦੀ ਹੈ, ਮੈਂ ਤੁਹਾਨੂੰ ਆਪਦੇ ਨਾਲ ਵਾਪਰੀ ਘਟਨਾ ਸੁਣਾ ਦਿੰਦਾ।
ਬਿਲਕੁਲ।
ਇਹ ਗੁਰਦੁਆਰੇ ਗਿਆ ਮੈਂ ਤੇ ਉੱਥੇ ਪਹਿਲੇ ਦਿਨ ਹੀ ਨਾ ਉਹ ਖੰਡ ਦੇ ਲੱਡੂ ਬਣੇ ਹੁੰਦੇ ਬੂੰਦੀ ਦੇ, ਉਹ ਆਏ ਹੋਏ ਸੀ, ਉਹ ਵੰਡੇ। ਮੈਨੂੰ ਉਹ ਬੰਦਾ ਕਹਿੰਦਾ ਜੇ ਗੁਰਦੁਆਰੇ ਆਉਂਗੇ ਆਹ ਵੀ ਲਿਆ ਕਰੋ। ਮੈਂ ਫੇਰ ਨਹੀਂ ਆਉਣਾ, ਮੈਂ ਇੱਥੇ ਅਸੀਂ ਲੱਡੂ ਖਾਣ ਥੋੜ੍ਹਾ ਆਉਣੇ, ਅਸੀਂ ਤਾਂ ਇੱਥੇ ਤਾਕਤ ਲੈਣ ਆਉਣੇ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਆਉਣੇ ਆ, ਅਸੀਂ ਲੱਡੂ ਖਾ ਖਾ ਕੇ ਲੱਡੂ ਅਸੀਂ ਘਰੇ ਖਾ ਲਾਂਗੇ। ਸੋ ਜਦ ਤੁਸੀਂ ਸਿੱਖੀ ਨੂੰ ਇਸ ਪਾਸੇ ਨਾਲ ਜੋੜ ਲੋਗੇ ਉਦੋਂ ਔਖਾ।
ਹੂੰ।
ਸੋ ਇਹ ਜਦ ਸਿੱਖੀ ਦਾ, ਜਦ ਅਸੀਂ ਇਹ ਦੱਸਦੇ ਹਾਂ ਵੀ ਸਿੱਖੀ ਦਾ ਇਤਿਹਾਸ ਕੀ ਹੈ, ਗੁਰਬਾਣੀ ਕੀ ਕਹਿੰਦੀ ਹੈ, ਕਿਵੇਂ ਸਿੱਖੀ ਨੇ ਕੁਰਬਾਨੀਆਂ ਕਰੀਆਂ ਨੇ, ਕਿਵੇਂ ਸਿੱਖੀ ਝੁਕਦੀ ਨਹੀਂ ਹੈ, ਕਿਵੇਂ ਸਿੱਖੀ ਜੀਵਨ ਹੈ ਜਿਹੜਾ ਸਭ ਤੋਂ ਉੱਚਾ ਜੀਵਨ ਹੈ, ਕਿਵੇਂ ਆਪਦੇ ਸੱਚੇ ਨਾਲ ਜੁੜ ਕੇ ਕਿਸੇ ਦੀ ਪਰਵਾਹ ਨਹੀਂ ਕਰਦਾ।
ਹੂੰ। ਜੀ। ਹਾਂ।
ਜਾਂ ਤੂੰ ਮੇਰੇ ਵੱਲ ਹੈ ਤਾਂ ਮੋਏ ਕੰਮ ਚੰਦਾ, ਤੈਂ ਮੈਨੂੰ ਸਭ ਕੁਝ ਸੌਂਪਿਆ ਹਉ ਤੇਰਾ ਬੰਦਾ, ਲਖਮੀ ਤੋਟ ਨਾ ਆਵੀ ਖਾਏ ਖਰਚ ਰਹੰਦਾ, ਸੁਣ ਮੁਰੀਦਾ ਢਾਡੀਆ ਰੱਬ। ਸਿੱਖੀ ਕਹਿੰਦੀ ਹੈ ਜੋ ਸ਼ਰਨ ਆਵੇ ਤਿਸ ਗਲ ਕੰਠ ਲਗਾਵੇ, ਇਹ ਬਿਰਦ ਸੁਆਮੀ ਸੰਦਾ। ਕੋਈ ਫਰਕ ਨਹੀਂ, ਭੁੱਲ ਗਿਆ ਫੇਰ ਦੁਬਾਰਾ ਆ ਗਿਆ, ਕਹਿੰਦਾ ਕੋਈ ਨਹੀਂ ਆ ਜਾਓ। ਸਿੱਖੀ ਹਰੇਕ ਨੂੰ ਗਲੇ ਲਗਾਉਂਦੀ ਹੈ। ਅਰੇ ਅਸੀਂ ਪ੍ਰੈਕਟੀਕਲ ਵੀ ਕਰਕੇ ਦਿਖਾਇਆ। ਇਹ ਪੀਲੀਭੀਤ ਚ ਕਿਸੇ ਨੇ ਉਦਾਹਰਨ ਦਿੱਤੀ ਜਾ ਕੇ ਵੀ 84 ਚ ਜੋ ਕਤਲੇਆਮ ਕਰਿਆ ਗਿਆ, ਹੁਣ ਉਹੀ ਆ ਰਿਹਾ।
ਬਿਲਕੁਲ।
ਜੋ ਕਤਲੇਆਮ ਕਰਿਆ ਗਿਆ ਉਹ ਕਿਹਨਾਂ ਨੇ ਕਰਿਆ?
ਜੂਨ। ਹੂੰ।
ਉਹ ਗੁੰਡਿਆਂ ਨੇ, RSS ਨਾਲ ਰਲਿਆ ਹੋਇਆ ਸੀ।
ਹੂੰ।
ਠੀਕ ਹੈ, ਜਿੱਦੇ ਕਰੋਨਾ ਫੈਲ ਗਿਆ ਉਹਦੇ ਜਿਹੜੇ ਕਾਤਲਾਂ ਦੇ ਟੋਲੇ ਸੀ, ਉਹ ਆਕਸੀਜਨ ਦੇ ਸਿਲੰਡਰ ਨਹੀਂ ਚੱਕ ਕੇ ਵੰਡ ਰਹੇ ਸੀ, ਉਹ ਸਿੱਖਾਂ ਦੇ ਨੌਜਵਾਨ ਉਹਨਾਂ ਹੀ ਹਿੰਦੂਆਂ ਦੇ ਘਰਾਂ 'ਚ ਜਾ ਕੇ ਸਿਲੰਡਰ ਸਿਰਾਂ ਤੇ ਚੁੱਕ ਕੇ ਜਾ ਕੇ ਦੇ ਰਹੇ ਸੀ।
ਜੀ। ਹੂੰ। ਹੂੰ। ਹੂੰ।
ਉਹਨਾਂ ਨੇ ਤਾਂ ਕਿਹਾ ਨਹੀਂ ਵੀ ਤੁਸੀਂ ਤਾਂ ਸਾਡੇ ਬਾਪ ਦਾਦਿਆਂ ਨੂੰ ਵੱਢਿਆ ਸੀ, ਸਾਡੀਆਂ ਔਰਤਾਂ ਦੀ ਬੇਹੁਰਮਤੀ ਕਰੀ ਸੀ, ਅਸੀਂ ਤੁਹਾਨੂੰ ਆਕਸੀਜਨ ਕਿਉਂ ਦਈਏ?
ਹੂੰ।
ਇਹਦੇ ਉਲਟ ਕਾਨਪੁਰ ਦੇ ਮੈਡੀਕਲ ਕਾਲਜ ਦੀ ਇੱਕ ਪ੍ਰਿੰਸੀਪਲ ਉਸੇ ਕਰੋਨਾ 'ਚ ਇਹ ਕਹਿ ਰਹੀ ਹੈ, ਕਹਿੰਦੀ ਇਹਨਾਂ ਮੁਸਲਮਾਨਾਂ ਨੂੰ ਬਚਾ ਕੇ ਕੀ ਕਰਨਾ।
ਜੀ।
ਸਰਕਾਰੀ ਮੈਡੀਕਲ ਕਾਲਜ ਦੀ ਪ੍ਰਿੰਸੀਪਲ ਤਾਂ ਇਹ ਕਹਿੰਦੀ ਆ, ਐਡੀ ਪੜ੍ਹੀ ਲਿਖੀ, ਕਿ ਇਹਨਾਂ ਨੂੰ ਬਚਾ ਕੇ ਕੀ ਲੈਣਾ ਜਿਹਦਾ ਉਹਨੇ ਕੋਈ ਨੁਕਸਾਨ ਨਹੀਂ ਕਰਿਆ।
ਹਾਂ। ਹੂੰ।
ਪਰ ਸਿੱਖ ਨੌਜਵਾਨ ਜਿਨ੍ਹਾਂ ਦੇ ਬਾਪ ਦਾਦਿਆਂ ਨੂੰ ਪਤਾ ਨਹੀਂ ਕੀ ਕੁਛ ਕਰਿਆ ਉਹਨਾਂ ਨੇ, ਉਹ ਸਿਲੰਡਰ ਚੁੱਕ ਚੁੱਕ ਕੇ ਉਹਨਾਂ ਨੂੰ ਵੰਡ ਰਹੇ ਨੇ। ਆਹ ਸਿੱਖੀ ਦੀ ਤਾਕਤ ਹੈ।
ਹੂੰ।
ਸੋ ਸਾਨੂੰ ਸਿੱਖੀ ਦੀ ਤਾਕਤ ਸਮਝਣੀ ਪਊ।
ਹੂੰ।
ਜਿੱਦੇ ਅਸੀਂ ਸਿੱਖੀ ਦੀ ਘੋੜਿਆਂ ਦੇ ਉੱਤੇ ਬੈਠ ਕੇ ਵਸੀ, ਤੁਹਾਨੂੰ ਪਤਾ ਹੀ ਹੈ ਅਹਿਮਦ ਸ਼ਾਹ ਅਬਦਾਲੀ ਨੇ ਜਦ ਪੁੱਛਿਆ ਵੀ ਇਹ ਤਾਂ ਘੋੜਿਆਂ ਤੇ ਰਹਿੰਦੇ ਨੇ ਵੀ ਕੰਦ ਮੂਲ ਚੁਣ, ਕਹਿੰਦਾ ਫੇਰ ਨਹੀਂ ਇਹਨਾਂ ਨੂੰ ਕੋਈ ਹਰਾ ਸਕਦਾ।
ਬਿਲਕੁਲ।
ਸੋ ਆਪਾਂ ਇਹ ਗੱਲ ਸਮਝੀਏ, ਵੱਡਾ ਘੱਲੂਘਾਰਾ ਹੋਇਆ, ਛੋਟਾ ਆਪਾਂ ਕਦੇ ਇਤਿਹਾਸ ਸੁਣਾਇਆ?
ਹਾਂ।
ਆਪਾਂ ਤਾਂ ਜਿਹੜੇ ਆ ਜੋੜ ਮੇਲ ਹੁੰਦੇ ਨੇ, ਮੁਕਤਸਰ ਲਾ ਲਓ, ਜੈਤੋ ਦੇ ਮੋਰਚੇ ਦਾ ਗੰਗਸਰ ਲਾ ਲਓ, ਫਤਿਹਗੜ੍ਹ ਸਾਹਿਬ ਲਾ ਲਓ, ਅਨੰਦਪੁਰ ਸਾਹਿਬ ਲਾ ਲਓ, ਤਲਵੰਡੀ ਸਾਬੋ ਲਾ ਲਓ, ਅੰਮ੍ਰਿਤਸਰ ਸਾਹਿਬ, ਆਪਾਂ ਕਦੇ ਇਹ ਸਾਖੀਆਂ ਸੁਣਾਈਆਂ ਨੇ ਵੀ ਕਿਵੇਂ ਸਿੱਖੀ ਨੇ ਕੁਰਬਾਨੀਆਂ ਕਰੀਆਂ?
ਹਾਂ। ਹੂੰ।
ਉਹ ਤਾਂ ਸਮਾਂ ਕਹਿੰਦਾ ਨਾ ਨਾ ਨਾ, ਇੱਥੇ ਇਹ ਨਹੀਂ ਕਰਨਾ, ਕਾਨਫਰੰਸ ਤਾਂ ਨਹੀਂ ਕਰਨੀ। ਉਹ ਭਾਈ ਜੇ ਸਿੱਖੀ ਦੀਆਂ ਸਾਖੀਆਂ ਉੱਥੇ ਨਹੀਂ ਸੁਣਾਉਣੀਆਂ, ਕੁਰਬਾਨੀ ਦੀਆਂ, ਤਾਕਤ ਲੈਣ ਦੀਆਂ, ਦੁਸ਼ਮਣ ਨੂੰ ਭਜਾਉਣ ਦੀਆਂ, ਹੋਰ ਕਿੱਥੇ ਸੁਣਾਓਗੇ? ਜੇ ਭਾਈ ਕਨ੍ਹਈਆ ਦੀ ਗੱਲ ਤੁਸੀਂ ਉੱਥੇ ਨਹੀਂ ਸੁਣਾਉਣੀ, ਜੇ ਤੁਸੀਂ ਲਾਈਨ ਨਹੀਂ ਖਿੱਚਣੀ ਵੀ ਆਹ ਭਾਈ ਕਨ੍ਹਈਆ, ਆਹ ਕਾਨਪੁਰ ਦੀ ਮੈਡੀਕਲ ਕਾਲਜ ਦੀ ਪ੍ਰਿੰਸੀਪਲ ਆ, ਦੋਹਾਂ 'ਚ ਦੇਖ ਲਓ ਕੀ ਹੈ, ਆਪੇ ਚੁਣ ਲਓ। ਉਹ ਕਹੂ ਜੀ ਮੈਂ ਤਾਂ ਇੱਧਰ ਜਾਊਂ। ਸੁਣਾਓ ਤਾਂ ਸਹੀ ਨਾ, ਜੇ ਉਹ ਡਾਕਟਰ ਹੈ ਇੱਧਰ ਜਾਊ, ਨਰਸ ਹੈ, ਡਾਕਟਰ ਹੈ, ਫਾਰਮਾਸਿਸਟ ਹੈ, ਜੇ ਕੋਈ ਫਿਜ਼ੀਓਥੈਰੇਪਿਸਟ ਹੈ, ਉਹ ਇਸ ਪਾਸੇ ਜਾਊ, ਇਸ ਪਾਸੇ ਨਹੀਂ ਜਾਂਦਾ, ਭਾਈ ਕਨ੍ਹਈਆ ਬਣੇਗਾ।
ਸਾਡੀ ਸਿੱਖ ਕੌਮ 'ਚ ਫਿਰ ਪ੍ਰਚਾਰ ਦੀ ਕਮੀ ਰਹਿ ਗਈ ਕਿ ਅੱਜ ਸਾਡੇ ਜਿਹੜੇ ਬੱਚੇ ਸਿੱਖੀ ਨੂੰ ਟੁੱਟ ਰਹੇ
ਪ੍ਰਚਾਰ ਤੇ ਰਹਿਤ ਜੋ ਵੀ ਅਸੀਂ ਕਰਨੇ, ਜਿਹੜਾ ਸ਼੍ਰੋਮਣੀ ਕਮੇਟੀ ਨੇ ਕਰਨਾ ਸੀ ਉਹ ਤਾਂ ਕਰਿਆ ਹੀ ਨਹੀਂ।
ਹਾਂ।
ਸ਼੍ਰੋਮਣੀ ਕਮੇਟੀ ਨੇ ਇਤਿਹਾਸ ਦੀ ਕਿਤਾਬ ਛਾਪੀ, ਉਹਦੇ ਵਿੱਚ ਤਾਂ ਸਾਰਾ ਸਿੱਖੀ ਦੇ ਉਲਟ ਲਿਖਿਆ ਹੋਇਆ।
ਜੀ।
ਉਹ ਤਾਂ ਕਹਿੰਦੇ ਨੇ ਗੁਰੂ ਤੇਗ ਬਹਾਦਰ ਤਾਂ ਲੁਟੇਰਾ ਸੀ। ਉਹ ਤਾਂ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਜਹਾਂਗੀਰ ਦੀ ਨੌਕਰੀ ਕਰੀ ਸੀ ਆ ਕੇ ਫੌਜ ਦੀ। ਉਹ ਤਾਂ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨੇ ਤਾਂ ਖੁਦਕੁਸ਼ੀ ਕਰ ਲਈ ਸੀ ਆਪਣੇ ਪੁੱਤਰਾਂ ਦੇ ਵਿਯੋਗ 'ਚ। ਉਹ ਤਾਂ ਕਹਿੰਦੇ ਨੇ ਮਾਤਾ ਜੀਤੋ ਜੀ ਉਹ ਬੱਚਿਆਂ ਨੂੰ ਲੈ ਕੇ ਭੱਜ ਗਈ ਸੀ, ਮਾਤਾ ਸੁੰਦਰੀ, ਵੀ ਕਿਤੇ ਇਹਨਾਂ ਦਾ ਕਤਲ ਹੀ ਨਾ ਹੋ ਜੇ।
ਜੀ।
ਪਰ ਜੇ ਇਹੋ ਜਿਹਾ ਇਤਿਹਾਸ ਤੁਸੀਂ ਪੜ੍ਹਾਓਗੇ ਤੇ ਲੋਲੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏ ਦਾ ਪੈਧਾ ਲੋਲੇ ਪੱਟ, ਤੇ ਫਿਰ ਤੁਹਾਨੂੰ ਉਹ ਕਿੱਥੋਂ ਮਿਲੇ? ਅਸੀਂ ਅਸਲ 'ਚ ਸਿੱਖੀ ਦੇ ਬਾਰੇ ਗੁਰਬਾਣੀ 'ਚ ਇੱਕ ਬਹੁਤ ਸੋਹਣਾ ਸ਼ਬਦ ਹੈ। ਸਿੱਖੀ ਨੂੰ ਮੈਂ ਇੱਕ ਮੱਛੀ ਨਾਲ ਮੁਕਾਬਲਾ ਕਰਦਾ। ਕਹਿੰਦੇ ਮਛਲੀ ਜਾਲ ਨਾ ਜਾਣਿਆ, ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਹੋ, ਅਤ ਸਿਆਣੀ ਸੋਹਣੀ ਕਿਉ ਕੀਤਾ ਵੇਸਾਹੋ। ਇਹ ਜਿਹੜਾ ਸਿੱਖੀ ਦੇ ਆਲੇ ਦੁਆਲੇ ਜਾਲ ਹੈ, ਇਹ ਅਸੀਂ ਪਛਾਣਿਆ ਨਹੀਂ, ਅਸੀਂ ਉਹ 'ਚ ਫਸਦੇ ਜਾ ਰਹੇ ਹਾਂ। ਅੱਤ ਸਿਆਣੇ ਸੋਹਣੇ ਹੋ ਕੇ ਵੀ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰੀ ਵੀ ਅਸੀਂ ਵਸਾਹ ਕਰ ਲਿਆ, ਕਿਉਂ ਕੀਤਾ ਵੇਸਾਹੋ। ਆਹ ਹੈ ਸਾਡੇ ਨਾਲ, ਇਹਨੂੰ ਸਮਝੀਏ।
ਗਰਗ ਸਾਹਿਬ, ਤੁਹਾਡੇ ਤੋਂ ਵੀ ਅਸੀਂ ਜ਼ਰੂਰ ਜਾਣਨਾ ਚਾਹੁੰਦੇ, ਤੁਸੀਂ ਗੈਰ ਸਿੱਖ ਹੋ ਕੇ ਵੀ ਸਿੱਖੀ ਦੇ ਬੜੇ ਨੇੜੇ ਹੋ, ਗੁਰੂ ਗ੍ਰੰਥ ਸਾਹਿਬ ਦੇ ਬਹੁਤ ਨੇੜੇ ਹੋ, ਤੇ ਕਿੰਨੇ ਸਮੇਂ ਤੋਂ ਤੁਸੀਂ ਮਤਲਬ ਕਿ ਸਿੱਖੀ ਦੇ ਨਾਲ ਜੁੜੇ ਹੋਏ ਹੋ?
ਮੈਂ ਤਾਂ 14-15 ਸਾਲ ਦੀ ਉਮਰ ਹੋਏਗੀ।
ਜੀ।
ਉਹ ਤੋਂ ਮੈਂ ਸਾਰੇ ਧਰਮਾਂ ਨਾਲ ਹੀ ਰਿਹਾ ਖੈਰ, ਪਰ ਮੈਂ ਸਾਰੇ ਧਰਮਾਂ ਨੂੰ ਪੜ੍ਹ ਕੇ ਰਮਾਇਣ, ਮਹਾਭਾਰਤ, ਭਾਗਵਤ ਪੁਰਾਣ, ਚਾਰੇ ਵੇਦ, ਬਾਕੀ ਪੁਰਾਣ, ਸਿਮਰਤੀਆਂ ਤੇ ਬਾਈਬਲ, ਕੁਰਾਨ, ਮੈਂ ਸਾਰੇ ਪੜ੍ਹੇ, ਨੀਤੀ ਸ਼ਾਸਤਰ।
ਜੀ।
ਉਹਦੇ ਵਿੱਚੋਂ ਮੈਨੂੰ ਲੱਗਿਆ ਵੀ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਦਰਸ਼ਨ ਹੈ ਨਾ, ਇਹ ਸਭ ਤੋਂ ਉੱਪਰ ਹੈ।
ਜੀ।
ਸੋ ਜਦ ਤੁਹਾਨੂੰ ਇਹ ਪਤਾ ਲੱਗੇ ਵੀ ਆਹ ਡਾਕਟਰ ਕੋਲ ਗਏ, ਇੱਥੋਂ ਵੀ ਬਹੁਤਾ ਇਲਾਜ ਵਧੀਆ ਨਹੀਂ ਹੈ, ਮਾੜਾ ਮੋਟਾ ਕਰਦਾ, ਇਹਦੇ ਕੋਲ ਗਏ, ਇਹ ਵੀ ਇਹੀ ਕਰਦਾ, ਇਹਦੇ ਕੋਲ, ਫਿਰ ਤੁਸੀਂ ਚੁਣ ਲੈਂਦੇ ਹੋ ਵੀ ਆਹ ਠੀਕ ਹੈ।
ਬਿਲਕੁਲ।
ਸੋ ਉਹ ਮੈਂ ਸਿੱਖੀ ਚੁਣੀ ਆ ਵੀ ਸਿੱਖੀ ਹੈ ਜਿਹੜੀ, ਇਹ ਤੁਹਾਨੂੰ ਚੰਗਾ ਬੰਦਾ ਬਣਾਉਂਦੀ ਹੈ। ਬੰਦਾ ਤਾਂ ਚੰਗਾ ਬਣਨਾ ਚਾਹੀਦਾ, ਸੋ ਇਨਸਾਨ ਚੰਗਾ ਬਣਨਾ।
ਸਾਡੇ ਬੜੇ ਸਿੱਖ ਪ੍ਰਚਾਰਕ ਹੋਣਗੇ ਜੋ ਹਾਲ ਵੱਲ ਵੀ ਜਾਂਦੇ ਹੋਣਗੇ ਕਿ ਸਿੱਖੀ ਪ੍ਰਚਾਰ ਕਿਵੇਂ ਦਾ ਹੋਣਾ ਚਾਹੀਦਾ, ਸਿੱਖੀ ਨੂੰ ਕਿਵੇਂ ਉਭਾਰਿਆ ਜਾ ਸਕਦਾ ਹੈ, ਪਰ ਤੁਹਾਡਾ ਕੀ ਕਹਿਣਾ?
ਜੀਵਨ ਦੇ ਨਾਲ ਜੋੜ ਕੇ, ਬਿਨਾਂ ਜੀਵਨ ਜੋੜੇ।
ਜੀ ਬਿਲਕੁਲ, ਬਹੁਤ ਧੰਨਵਾਦ।
ਬਿਨਾਂ ਜੀਵਨ ਜੋੜੇ ਨਹੀਂ ਕੰਮ ਹੁੰਦਾ, ਜੀਵਨ ਜੋੜ ਕੇ ਹੋਏਗਾ। ਜੇ ਜੀਵਨ ਨੂੰ ਉਹੋ ਜਿਹਾ ਬਣਾਓ ਤੇ
ਜੀ।
ਅਮਲਾਂ ਉੱਪਰ ਹੋਗ ਨਿਬੇੜਾ, ਕਿਆ ਸੂਫੀ ਕਿਆ ਪੰਥੀ।
ਸੋ ਬਿਲਕੁਲ, ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਪਿਆਰੇ ਲਾਲ ਗਰਗ ਜੀ ਨੇ ਗੈਰ ਸਿੱਖ ਹੋ ਕੇ ਵੀ ਉਹਨਾਂ ਚੀਜ਼ਾਂ ਨੂੰ ਦੱਸਿਆ ਕਿ ਕਿਵੇਂ ਤੁਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਕੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਸਕਦੇ ਹੋ। ਜੋ ਇਹ ਧਰਮ ਪਰਿਵਰਤਨ ਹੈ, ਇਹ ਅਸਲ ਮਾਇਨੇ ਦੇ ਵਿੱਚ ਅਗਰ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਨੂੰ ਸਮਝੋਗੇ, ਗੁਰੂ ਦੇ ਨਾਲ ਜੁੜੋਗੇ, ਤਾਂ ਫਿਰ ਕਦੇ ਵੀ ਧਰਮ ਜਿਹੜਾ ਉਹ ਪਰਿਵਰਤਨ ਨਹੀਂ ਹੋ ਸਕਦਾ। ਜੁੜੇ ਰਹੋ ਇੱਕ ਓੰਕਾਰ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।